ਸਤਿ ਸ੍ਰੀ ਅਕਾਲ ਵੀ ਸਾਰੇ ਵੀਰਾਂ ਨੂੰ। ਅੱਜ ਦੀ ਵੀਡੀਓ ਵਿੱਚ ਆਪਾਂ ਆਪਣੀ ਝੋਟੀ ਦਾ ਦਾਣਾ ਦਿਖਾਉਣ ਲੱਗੇ ਹਾਂ। ਜਿਹੜੀ ਝੋਟੀ ਦੀ ਆਪਣੀ ਉਮਰ ਹੈਗੀ ਹੈ ਦੋ ਸਾਲ ਦੋ ਮਹੀਨੇ, ਉਹ ਦੋ ਮਹੀਨੇ ਦੀ ਗੱਭਣ ਹੈ। ਆਪਾਂ ਉਹਦੇ ਖਾਤਰ ਦਾਣਾ ਤਿਆਰ ਕੀਤਾ ਹੈ। ਆਪਾਂ ਤੁਹਾਨੂੰ ਦਾਣੇ ਦੀ ਕਲਿੱਪ ਵੀ ਐਡ ਕਰ ਦਾਂਗੇ। ਤੁਸੀਂ ਪਹਿਲਾਂ ਦਾਣੇ ਦੀ ਕਲਿੱਪ ਦੇਖ ਲਓ। ਵੀਹ ਕਿਲੋ ਤਾਂ ਵੀ ਮੱਕੀ ਹੈ, ਵੀਹ ਕਿਲੋ ਸੋਇਆਬੀਨ ਹੈ, ਵੀਹ ਕਿਲੋ ਛੋਲੇ ਨੇ, ਵੀਹ ਕਿਲੋ ਸਰੋਂ ਦੀ ਖਲ, ਇੱਕ ਕਿਲੋ ਮਿੱਠਾ ਸੋਡਾ, ਚਾਲੀ ਕਿਲੋ ਕਣਕ, ਇੱਕ ਕਿਲੋ ਨਮਕ, ਦੋ ਕਿਲੋ ਤਾਰਾ ਮੀਰਾ।
ਹੂੰ। ਠੀਕ ਹੈ। ਹੂੰ। ਹੂੰ। ਹੂੰ।
ਇਹ ਸਾਰੀਆਂ ਚੀਜ਼ਾਂ ਆਪਾਂ ਮਿਕਸ ਕਰਕੇ ਆਪਣੀ ਝੋਟੀ ਦਾ ਦਾਣਾ ਬਣਾਉਣ ਲੱਗੇ ਆ। ਫਿਰ ਆਹ ਦੇਖ ਲਓ, ਆਪਾਂ ਝੋਟੀ ਦਾ ਦਾਣਾ ਤਿਆਰ ਕੀਤਾ। ਆਪਾਂ ਇਹ ਝੋਟੀ ਨੂੰ ਉਬਾਲ ਕੇ ਨਹੀਂ ਪਾਉਂਦੇ ਕਿਉਂਕਿ ਆਪਣੀ ਝੋਟੀ ਗੱਭਣ ਹੈ। ਆਪਾਂ ਝੋਟੀ ਨੂੰ ਪਾਣੀ ਦੇ ਵਿੱਚ ਭਿਉਂ ਕੇ ਪਾਉਂਦੇ ਆ। ਦੇਖ ਸਕਦੇ ਹੋ ਤੁਸੀਂ, ਇਹ ਹੈਗੀ ਹੈ ਸਰੋਂ ਦੀ ਖਲ, ਜਿਹੜੀ ਆਪਾਂ ਆਪਣੀ ਮੱਝਾਂ ਨੂੰ ਪਾਉਂਦੇ ਆ ਤੇ ਝੋਟੀ ਨੂੰ ਵੀ ਪਾ ਦਿੰਦੇ ਆ। ਝੋਟੀ ਨੂੰ ਤਾਂ ਖਾਸ ਕਰ ਜ਼ਿਆਦਾ ਘੱਟ ਹੀ ਪਾਉਂਦੇ ਆ ਆਪਾਂ। ਇਹ ਹੈਗੀ ਹੈ ਬਾਰਾਂ ਹਜ਼ਾਰ ਫੀਡ। ਦੇਖ ਸਕਦੇ ਤੁਸੀਂ ਮੂਰ ਤੋਂ, ਆਪਾਂ ਪਿੰਡ ਚੋਂ ਹੀ ਲੈ ਕੇ ਆਉਂਦੇ ਹਾਂ ਇਹ ਫੈਕਟਰੀ ਚੋਂ। ਇਹ ਹੈਗਾ ਆਪਣਾ ਆਟਾ, ਦੇਖ ਸਕਦੇ ਹੋ ਤੁਸੀਂ ਆਪਣਾ ਆਟਾ। ਜਿਹੜੀ ਆਪਣੀ ਸਰੋਂ ਦੀ ਖਲ ਹੈ, ਉਹ ਪਈ ਆਪਣੀ ਚੱਕੀ ਕਣੀ, ਆਪਾਂ ਤੁਹਾਨੂੰ ਉਹ ਵੀ ਜਾ ਕੇ ਦਿਖਾ ਦਿੰਦੇ ਆ। ਇਹਦੇ ਵਿੱਚ ਹੈਗੀ ਆ ਆਪਣੀ ਲੇਟੀ, ਜੋ ਕਿ ਆਪਣੀ ਮੈਸਾਂ ਨੂੰ ਪਾਉਂਦੇ ਹਾਂ ਆਪਾਂ ਸੂਈਆਂ ਹੋਈਆਂ ਨੂੰ। ਆਪਾਂ ਤੁਹਾਨੂੰ ਆਪਣੀਆਂ ਮੱਝਾਂ ਦਿਖਾਉਂਦੇ ਆ। ਦੇਖ ਸਕਦੇ ਹੋ ਤੁਸੀਂ ਆਪਣੀਆਂ ਮੱਝਾਂ। ਕਟਰੂ ਅੰਦਰ ਖੜੇ ਨੇ, ਕਟਰੂ ਬਾਹਰ ਬੰਨੇ ਜਾ ਰਹੇ ਨੇ, ਹਜੇ ਆਪਾਂ ਕਟਰੂ ਬਾਹਰ ਬੰਨਾਂਗੇ। ਦੇਖ ਸਕਦੇ ਹੋ ਤੁਸੀਂ, ਆਹ ਆਪਣਾ ਕਮਰਾ ਹੈ ਜਿੱਥੇ ਆਪਾਂ ਫੀਡ ਰੱਖਦੇ ਹਾਂ ਆਪਣੀ। ਦੇਖ ਸਕਦੇ ਹੋ, ਆਪਾਂ ਤੁਹਾਨੂੰ ਆਪਣੀ ਝੋਟੀ ਦਿਖਾਉਂਦੇ ਹਾਂ ਜਿਹਦੇ ਖਾਤਰ ਆਪਾਂ ਨੇ ਦਾਣਾ ਤਿਆਰ ਕੀਤਾ। ਆਹ ਆਪਣੀ ਝੋਟੀ ਹੈ, ਇਹਦੀ ਉਮਰ ਦੋ ਸਾਲ ਦੋ ਮਹੀਨੇ ਹੈ। ਦੇਖ ਲਓ ਤੁਸੀਂ, ਕੱਦ ਦੇਖ ਲਓ ਤੁਸੀਂ, ਸਿੰਗ ਦੇਖ ਲਓ। ਇਹ ਦੋ ਮਹੀਨੇ ਦੀ ਚੈੱਕ ਪਾਸ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਝੋਟੀ ਕਿਵੇਂ ਲੱਗੀ। ਜੇ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਆਪਣੇ ਕੋਲੇ ਝੋਟੀਆਂ ਹੁੰਦੀਆਂ ਨੇ ਵਿਕਰੀ ਖਾਤਰ, ਜੇ ਕਿਸੇ ਭਾਈ ਨੇ ਲੈਣੀ ਹੋਵੇ ਤਾਂ ਆਪਾਂ ਨੂੰ ਕੰਟੈਕਟ ਕਰ ਸਕਦਾ ਹੈ। ਤਿਹੱਤਰ ਚਾਰ ਸੌ ਸੱਤ ਬਾਰਾਂ ਇੱਕ ਪਚਾਸੀ ਇਹ ਆਪਣਾ ਨੰਬਰ ਹੈ, ਇਹ ਤੇ ਕੰਟੈਕਟ ਕਰ ਸਕਦਾ ਹੈ। ਧੰਨਵਾਦ ਜੀ।